ਕਿਸਾਨ ਭਰਾਵੋ, ਅੱਜ 11 ਸਤੰਬਰ ਹੋ ਚੁੱਕਿਆ। ਆਪਣੀਆਂ ਸਬਜ਼ੀਆਂ ਦਾ ਜਿਹੜਾ ਟਾਈਮ ਸੀ, ਕੁਝ ਤਾਂ ਮੀਂਹ ਦੇ ਵਿੱਚ ਲੰਘ ਗਿਆ ਕਿਉਂਕਿ ਲੰਮੀ ਝੜੀ ਲੱਗੀ ਹੋਈ ਸੀ, ਪਰ ਹੁਣ ਕਿਸਾਨ ਵੀਰ ਸਬਜ਼ੀਆਂ ਲਾ ਸਕਦੇ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਕਿੱਟ ਜਾਰੀ ਕਰ ਦਿੱਤੀ ਗਈ ਹੈ ਤੇ ਤੁਸੀਂ ਇਸ ਦੇ ਵਿੱਚ 10-12 ਪ੍ਰਕਾਰ ਦੀਆਂ ਸਬਜ਼ੀਆਂ ਦੇ ਬੀਜ ਲਾ ਸਕਦੇ ਹੋ। ਇਹ 100 ਰੁਪਏ ਦੀ ਕਿੱਟ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਹੈ। KVK ਤੋਂ ਵੀ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਜਿਵੇਂ ਗਾਜਰ ਆਪਾਂ ਨੂੰ ਵੱਧ ਲੋੜ ਪੈਂਦੀ ਹੈ ਤਾਂ ਹੋਰ ਨਾਲ ਮੰਗਵਾ ਸਕਦੇ ਹੋ। ਇਹ ਗਾਜਰ ਦਾ ਪੈਕਟ ਆਪਾਂ ਨਾਲ ਮੰਗਵਾ ਲਿਆ ਤੇ ਇੱਕ ਆਹ ਜਿਹੜੀ ਕਾਲੀ ਗਾਜਰ ਹੈ, ਇਹ ਆਪਣੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ ਤੇ ਇਹਨੂੰ ਮੰਗਵਾ ਕੇ ਜ਼ਰੂਰ ਲਾਓ। ਕਾਲੀ ਗਾਜਰ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਦੀ ਹੈ। ਤੇ ਨਾਲ ਹੀ ਆਪਾਂ ਟਮਾਟਰ ਦੀ ਵਰਖਾ ਬਹਾਰ 4 ਵੈਰਾਈਟੀ, ਇਹਦਾ ਬੀਜ ਵੀ ਮੰਗਵਾ ਲਿਆ ਤੇ ਇਹਨੂੰ ਵੀ ਪਨੀਰੀ ਬੀਜਣ ਵਾਸਤੇ ਨਾਲ ਹੀ ਇਹਨਾਂ ਦੇ ਪਾ ਦੇਣਾ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਬੀਜ ਮੰਗਵਾ ਕੇ ਤੇ ਹੁਣ ਖੇਤਾਂ ਦੇ ਵਿੱਚ ਜਦੋਂ ਵੀ ਵਾਹਣ ਪੱਤਰ ਆਉਂਦਾ ਲਾ ਸਕਦੇ ਹੋ।